ਮੋਰਾ। ਅਉਸ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੁ ਕਉ ਟਲ ਗੁਰ ਸੇਵੀਐ ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰਾ। ਸਦਾ ਸਦਾ ਹਰ ਧਿਆਈਐ ਸੁਖ ਦਾਤਾ ਜਾ ਕਾ ਅੰਤ ਨਾ ਪਾਰਾਵਾਰਾ। ਜਪ ਮਨ ਹਰ ਨਿਰੰਜਨ ਨਿਰੰਕਾਰਾ। ਸਦਾ ਸਦਾ ਹਰ ਧਿਆਈਐ ਸੁਖ ਦਾਤਾ ਜਾ ਕਾ ਅੰਤ ਨਾ ਪਾਰਾਵਾਰਾ। ਰਹਾਉ। ਅਗਨ ਕੁੰਟ ਮੈਂ ਉਰਦ ਦੇਵ ਲਾਗਾ, ਹਾਰ ਰਾਖੈ ਉਦਰ ਮਝਾਰਾ।
ਸੋਐ ਸਾਰ ਸੇਵੋ ਮੇਰੇ ਮਨ, ਹਰ ਅੰਤ ਛੁਡਾਵਣ ਹਾਰਾ। ਜਾ ਕੈ ਹਿਰਦੇ ਬਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰੋ ਨਮਸਕਾਰਾ। ਕਰ ਕਿਰਪਾ ਹਰ ਕਿਰਪਾ ਤੇ ਪਾਈਐ, ਹਰ ਜਪ ਨਾਨਕ ਨਾਮ ਆਧਾਰਾ। ਜਾ ਕੈ ਹਿਰਦੈ ਬਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰੋ ਨਮਸਕਾਰਾ। ਹਰ ਕਿਰਪਾ ਤੇ ਪਾਈਐ, ਹਰ ਜਪ ਨਾਨਕ ਨਾਮ ਆਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰਾ, ਸਦਾ ਸਦਾ ਹਰ ਧਿਆਈਐ ਸੁਖ ਦਾਤਾ। ਜਾ ਕਾ ਅੰਤ ਨਾ ਪਾਰਾਵਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਭਗਤ ਭਗਉਤੀ ਤਿਸੇ ਕੀ ਜੋ ਰਨ ਧੀਰ ਧਰੇ। ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੈ ਪਗ ਨ ਧਰੇ। ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੈ ਪਗ ਨ ਧਰੇ। ਵਾਹਿਗੁਰੂ ਜੀ। ਅਥ ਤ੍ਰਿਆ ਜਸ਼ਨੀ ਤੇਈਸ ਮੋ ਗੁਰੂ ਕਥਨੰ ਅਨੂਪ ਨਰਾਜ ਛੰਦ ਭਜੰਤ ਨਾਦ ਤੁਰੰ ਉਠੰਟ ਨਿਸ਼ਨੰ ਸੁਰੰ। ਭਜੰਤ ਨਾਦ ਦੁਦਰੰ ਉਠੰਤ ਨਿਸ਼ਾਨੰ ਸੁਰੰ। ਭਜੰਤ ਆਰ ਦਿੱਤੰ ਅਗੰ ਬਲੋਕ ਪਾਰ ਗਵੰ ਪਿਸ਼ੰ। ਬਲੋਕ ਕੰਚਨੰ ਗ੍ਰੰਥ ਤਜ ਮਾਨੁਖੀ ਭੋਇੰ। ਸਸ ਸਸਕੈਤ ਤਾਪਸੀ ਤਨ ਅਲੋਕ ਲੋਕਰੰ ਬਪੰ। ਅਨੇਕ ਜਸ਼ ਗੰਧਰਵੰ ਬਸ਼ੇਖ ਬਿਦ ਕਾਤਰੀ। ਨਿਰਕਤ ਨਾਗਣੀ ਮਾਂ ਬਸ਼ੇਖ ਬਾਸਵੀ ਸੁਰੀ। ਪਵਿੱਤਰ ਪਰਮ ਪਾਰਬਤੀ ਅਨੂਪ ਆਲਕਾਪਤੀ। ਅਸਕਤ ਆਪਤੰ ਮਾਂ ਬਸੇਖ ਅਸੁਰੀ ਸੁਰੀ।
ਅਨੂਪ ਏਕ ਜਸ਼ਨੀ ਮਮੋਹ ਰਾਗਣ ਮੰ। ਕੋ ਮੰਤ ਕੁਮਣੰ ਸ਼ਤੰ ਲਾਗੰਤ ਸਾਰੰਗੋ ਸਰੰ। ਸਾਰ ਨੇ ਗੇਹਣੰ ਸਨੇ ਰਾਗਨੋ ਮਨੰ। ਮਿਰਗੀਸ਼ ਜਾਣ ਕੁਮਨੰਤ ਕਿਰਤ ਤੇਨ ਕਿਰਸ਼ ਕਿਰਤੀ ਸੁਰੰ। ਮਿਰਗੀਸ਼ ਜਾਣ ਕੁਮਤੰ ਕਿਰਤੇਨ ਕਿਰਸ਼ ਕਿਰਤੀ ਸਰੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।